brought to by silver pumps top quality or consistent performance ke liye sirf silver pumps naam yaad rakhna ke punjab ek sardhi sooba hon karan is atvart da jehda dard hai sade de ruhan ch basda hai sadi itihas sade jada ch basda hai assi ta apne pinde te hidaya hai jis tarah sade sikh bhai charan ne ik sarahana kiti hai main ohdi vidad dena ch ਸਿੱਖ ਪੈਚਾਰੇ ਦਾ ਹਮੇਸ਼ਾ ਜਿਸ ਤਰ੍ਹਾਂ ਸਾਡਾ ਇਤਿਹਾਸ ਰਿਹਾ ਗੁਰੂ ਮਹਾਰਾਜ ਦੀ ਸਾਨੂੰ ਜਿਹੜੀ ਬਖਸ਼ਿਸ਼ ਪ੍ਰਾਪਤ ਹੋਈ ਐ ਸਿੱਖ ਪੈਚਾਰੇ ਨੂੰ ਜਿਸ ਤਰ੍ਹਾਂ ਅਸੀਂ ਨਾ ਸਿਰਫ ਗੁਰੂ ਘਰਾਂ ਦੇ ਦਰਵਾਜ਼ੇ ਬਲਕਿ ਆਪਣੇ ਦਿਲਾਂ ਤੇ ਘਰਾਂ ਦੇ ਦਰਵਾਜ਼ੇ ਵੀ ਜਿਹੜੇ ਲੋਕ ਪੀੜਤ ਸੀ ਉਹਨਾਂ ਵਾਸਤੇ ਖੋਲ੍ਹਿਆ ਬਿਨਾਂ ਕਿਸੇ ਦੇਰੀ ਦੇ ਸਾਨੂੰ ਚੱਲਣਾ ਚਾਹੀਦਾ ਹੈ ਚੰਮੂ ਕਸ਼ਮੀਰ ਜਾਣਾ ਚਾਹੀਦਾ ਤੇ ਜਾ ਕੇ ਹਮਾਰ ਅਬਦੁੱਲ ਜੇ ਨਾਲ ਖੜ ਕੇ ਇੱਕ ਰਾਸ਼ਟਰੀ ਦਾਦਾ ਭਾਰਤੀ ਹੋਣ ਦੇ ਇੱਕ ਅਹਿਸਾਸ ਤੇ ਮਨੁੱਖਤਾ ਦੇ ਨਜ਼ਰੀਏ ਨਾਲ ਉਹਨਾਂ ਦੇ ਨਾਲ ਖੜਨਾ ਤੇ ਆਪਣੇ ਪੰਜਾਬੀਅਤ ਦਾ ਆਪਾਂ ਨੂੰ ਅਹਿਸਾਸ ਕਰਵਾਉਣ ਵਾਸਤੇ ਪਹਿਲ ਕਾਮ ਚ ਹੋਏ ਹਾਦਸੇ ਨੇ ਇਕੱਲੇ ਸਾਡੇ ਹਿੰਦੁਸਤਾਨ ਦਾ ਨਹੀਂ ਬਲਕਿ ਮਨੁੱਖਤਾ ਦੇ ਦਿਲ ਨੂੰ ਝੰਜੋੜ ਕੇ ਛੱਡ ਪਿਆ। ਇਹਦੀ ਗੂੰਜ ਪੂਰੀ ਮਨੁੱਖਤਾ ਦੇ ਦਿਲਾਂ ਤੇ ਗੂੰਜ ਇਹਦੀ ਪੈ ਰਹੀ ਹੈ। ਤੇ ਪੰਜਾਬ ਇੱਕ ਸਰਦੀ ਸੂਬਾ ਹੋਣ ਕਾਰਨ ਇਸ ਅੰਤਵਾਦ ਦਾ ਜਿਹੜਾ ਦਰਦ ਹੈ ਸਾਡੇ ਤੇ ਰੂਹਾਂ 'ਚ ਵੱਸਦਾ ਹੈ ਸਾਡੀ ਇਤਿਹਾਸ ਸਾਡੇ ਜੜ੍ਹਾਂ 'ਚ ਵੱਸਦਾ ਹੈ ਅਸੀਂ ਤਾਂ ਆਪਣੇ ਪਿੰਡੇ ਤੇ ਹੜਾਇਆ ਹੈ। ਤੇ ਸਾਨੂੰ ਪੰਜਾਬੀਆਂ ਨੂੰ ਇਸ ਗੱਲ ਦਾ ਵੀ ਪਤਾ ਹੈ ਵੀ ਹਰਤੋ ਹਰਤਵਾਰ ਦਾ ਜਿਹੜਾ ਜਿੱਥੇ ਹਿਸਾਬ ਹੋਣਾ ਜ਼ਰੂਰੀ ਹੈ ਜਿੱਥੇ ਇਨਸਾਫ ਮਿਲਣਾ ਜ਼ਰੂਰੀ ਹੈ ਉੱਥੇ ਹੀ ਇਹਦੇ ਮੱਲਮ ਦੇ ਨਾਲ-ਨਾਲ ਸਾਨੂੰ ਲੋਕਾਂ ਦਾ ਸਾਥ ਤੇ ਹਮਦਰਦੀ ਦੀ ਵੀ ਉਨੀ ਇਹਦੀ ਪਰਪਾਈ ਉਹਦੇ ਹਮਦਰਦੀ ਨਾਲ ਹੀ ਹੁੰਦੀ ਹੈ ਤੇ ਮੈਂ ਧੰਨਵਾਦੀ ਹਾਂ ਅੱਜ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਸ਼੍ਰੀ ਹਮਾਰ ਅਬਦੁੱਲਾ ਜੀ ਦਾ ਜਿਸ ਭਾਵਨਾ ਨਾਲ ਜਿਸ ਆਪਣੇ ਦਿਲ ਦੀ ਭਾਵਨਾ ਨਾਲ ਉਹਨਾਂ ਨੇ ਜੰਮੂ ਕਸ਼ਮੀਰ ਦੀ ਅਸੈਂਬਲੀ 'ਚ ਜਿਹੜੇ ਆਪਣੇ ਬਿਆਨ ਦਿੱਤੇ ਆ आई सैल्यूट इन सबको आज صدقہ ਕਰਦਾ ਮੈਂ ਉਹਨਾਂ ਨੂੰ ਕਾਬਲੇ ਤਾਰੀਫ ਉਹਨਾਂ ਦਾ ਜਿਹੜਾ ਤਕਰੀਰ ਸੀਗੀ ਜਿਸ ਤਰ੍ਹਾਂ ਮਨੁੱਖਤਾ ਦੇ ਅਹਿਸਾਸ ਨੂੰ ਉਹਨਾਂ ਨੇ ਜਗਾਇਆ ਸਾਰਿਆਂ ਦੇ ਦਿਲਾਂ ਨੂੰ ਉਹਨਾਂ ਨੇ ਇੱਕ ਇੱਕ ਚੋਬ ਲਾਈ ਹੈ ਤੇ ਮੈਂ ਸਮਝਦਾ ਵੀ ਇਸ ਮੌਕੇ ਦੇ ਉੱਤੇ ਇਸ ਦੁਖਦਾਈ ਘਟਨਾ ਦੇ ਮੌਕੇ ਦੇ ਉੱਤੇ ਉਹਨਾਂ ਨੇ ਇਨਸਾਨੀਅਤ ਦਾ ਜਿਹੜਾ ਰੂਪ ਅਪਣਾਇਆ ਜਿਸ ਤਰ੍ਹਾਂ ਉਹਨਾਂ ਨੇ ਰਾਜਨੀਤੀ ਤੋਂ ਉੱਤੇ ਉੱਠ ਕੇ ਰਾਜਨੀਤੀ ਕਰਨ ਵਾਲਿਆਂ ਨੂੰ ਇੱਕ ਸ਼ੀਸ਼ਾ ਦਿਖਾਇਆ ਹੈ ਉਹ ਆਪਣੇ ਆਪ 'ਚ ਇੱਕ ਰਾਜਨੀਤਿਕ ਮਿਆਰ ਦੀ ਮਿਸਾਲ ਆਪਣੇ ਆਪ 'ਚ ਖਾਵੇਂ ਕੀਤੀ ਹੈ ਉੱਥੇ ਇਹਦੇ ਨਾਲ-ਨਾਲ ਉਹਨਾਂ ਦੀ ਭਾਵਨਾ ਦੀ ਜਿੱਥੇ ਕਦਰ ਕਰਦਾ ਉਹਨਾਂ ਨੇ ਜਿਸ ਤਰ੍ਹਾਂ ਸਾਡੇ ਸਿੱਖ ਭਾਈਚਾਰੇ ਦੀ ਸਰਾਹਨਾ ਕੀਤੀ ਹੈ ਮੈਂ ਉਹਦੀ ਵੀ ਦਾਤ ਦੇਣਾ ਸਰ ਸਿੱਖ ਭਾਈਚਾਰੇ ਦਾ ਹਮੇਸ਼ਾ ਜਿਸ ਤਰ੍ਹਾਂ ਸਾਡਾ ਇਤਿਹਾਸ ਰਿਹਾ ਗੁਰੂ ਮਹਾਰਾਜ ਦੀ ਸਾਨੂੰ ਜਿਹੜੀ ਬਖਸ਼ਿਸ਼ ਪ੍ਰਾਪਤ ਹੋਈ ਹੈ ਸਿੱਖ ਭਾਈਚਾਰੇ ਨੂੰ ਜਿਸ ਤਰ੍ਹਾਂ ਅਸੀਂ ਨਾ ਸਿਰਫ ਗੁਰੂ ਘਰਾਂ ਦੇ ਦਰਵਾਜ਼ੇ ਬਲਕਿ ਆਪਣੇ ਦਿਲਾਂ ਤੇ ਘਰਾਂ ਦੇ ਦਰਵਾਜ਼ੇ ਵੀ ਜਿਹੜੇ ਲੋਕ ਪੀੜਤ ਸੀ ਉਹਨਾਂ ਵਾਸਤੇ ਖੋਲ੍ਹਿਆ ਸੀ ਜਿਸ ਤਰ੍ਹਾਂ ਉਹਨਾਂ ਨੇ ਆਪਣੀ ਭਾਵਨਾਵਾਂ ਦੇਖਤ ਕੀਤੀ ਹੈ ਹਮਾਰਾ ਅਬਦੁੱਲਾ ਜੀ ਦਾ ਤੇ ਸਾਡੇ ਸਿੱਖ ਭਾਈਚਾਰੇ ਦਾ ਜਿਹੜੇ ਉੱਥੇ ਜੰਮੂ ਕਸ਼ਮੀਰ 'ਚ ਵਿਚਰਦੇ ਐ ਅਸੀਂ ਮੈਂ ਉਹਨਾਂ ਦਾ ਬਹੁਤ ਹੀ ਸਤਿਕਾਰ ਕਰਦਾ ਕਿਉਂਕਿ ਮੈਂ ਸਮਝਦਾ ਵੀ ਪੰਜਾਬੀਅਤ ਤੇ ਕਸ਼ਮੀਰੀਅਤ ਦੋਨੋਂ ਭਾਵਨਾਵਾਂ ਇੱਕ ਭਾਰਤੀਤਾ ਦੀ ਭਾਵਨਾ ਬਣ ਕੇ ਅੱਜ ਉਭਰੀਆਂ ਸਾਹਮਣੇ ਇਸੇ ਕਰਕੇ ਅੱਜ ਮੈਂ ਸਮਝਦਾ ਵੀ ਸਾਡਾ ਪੰਜਾਬੀਅਤ ਦੇ ਤੌਰ ਤੇ ਸਾਡਾ ਕਰਮ ਇੱਕ ਫਰਜ਼ ਹੀ ਨਹੀਂ ਮੈਂ ਸਮਝਦਾ ਸਾਡਾ ਆ ਧਰਮ ਬਣਦਾ ਵੀ ਅਸੀਂ ਅੱਜ ਜਾ ਕੇ ਇੱਕ 우ਮਰ ਅਬਦੁੱਲੋ ਜੀ ਦਾ ਤੇ ਸਾਡੇ ਜਿਹੜੇ ਭਾਈ ਬੈਠੇ ਐ ਭਾਈ ਚਾਰਕਾਂਹ ਸਾਡੀ ਜਿਹੜੀ ਕਸ਼ਮੀਰ ਦੇ ਲੋਕਾਂ ਨਾਲ ਹੈ ਜੰਮੂ ਕਸ਼ਮੀਰ ਦੇ ਲੋਕਾਂ ਨਾਲ ਜਾ ਕੇ ਉੱਥੇ ਉਹਨਾਂ ਨਾਲ ਸਾਥ ਉਹਨਾਂ ਦੀ ਬਾਹ ਫੜੀਏ ਉਹਨਾਂ ਦੇ ਨਾਲ ਖੜੀਏ ਇਸ ਲਈ ਇਸੇ ਸੰਦਰਭ ਦੇ ਅੰਦਰ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਦ ਮਾਨ ਜੀ ਨੂੰ ਇੱਕ ਅਪੀਲ ਕਰਨਾ ਚਾਹਨਾ ਕਿ ਉਹ ਉਹਨਾਂ ਨੂੰ ਚਾਹੀਦਾ ਹੈ ਕਿ ਸਾਰੇ ਇੱਕ ਆਲ ਪਾਰਟੀ ਡੈਲੀਗੇਸ਼ਨ ਲੈ ਕੇ ਬਿਨਾਂ ਕਿਸੇ ਦੇਰੀ ਦੇ ਸਾਨੂੰ ਚਲਣਾ ਚਾਹੀਦਾ ਚੰਮੂ ਕਸ਼ਮੀਰ ਜਾਣਾ ਚਾਹੀਦਾ ਤੇ ਜਾ ਕੇ ਉਮਾਰ ਅਬਦੁੱਲ ਜੈਦ ਨਾਲ ਖੜ ਕੇ ਇੱਕ ਰਾਸ਼ਟਰੀ ਦਾਦਾ ਭਾਰਤੀ ਹੋਣ ਦੇ ਇੱਕ ਅਹਿਸਾਸ ਤੇ ਮਨੁੱਖਤਾ ਦੇ ਨਜ਼ਰੀਏ ਨਾਲ ਉਹਨਾਂ ਦੇ ਨਾਲ ਖੜਨ ਦਾ ਤੇ ਆਪਣੇ ਪੰਜਾਬੀਅਤ ਦਾ ਆਪਾਂ ਨੂੰ ਅਹਿਸਾਸ ਕਰਵਾਉਣ ਵਾਸਤੇ ਉੱਥੇ ਨਾਲ ਜਾਣਾ ਬਣਦਾ ਹੈ ਤੇ ਮੈਸੇ ਉਮੀਦ ਦੇ ਨਾਲ ਕਿਉਂਕਿ ਅੱਜ ਜਿੱਥੇ ਅਤਵਾਦ ਦਾ ਮੁਕਾਬਲਾ ਕਰਨ ਦੇ ਵਿੱਚ ਸਾਡੀ ਸਰਕਾਰ ਸક્ષਮ ਹੈ ਉੱਥੇ ਵੀ ਅਸੀਂ ਆ ਵੀ ਆਪਣੇ ਲੋਕਾਂ ਨੂੰ ਦਸਾਈਏ ਵੀ ਅਸੀਂ ਉਹਨਾਂ ਦੇ ਹਰ ਦੁੱਖ ਸੁੱਖ ਦੇ ਨਾਲ ਸਾਰਾ ਦੇਸ਼ ਇੱਕਜੁੱਟ ਹੈ ਸਾਰਾ ਭਾਰਤ ਇੱਕਜੁੱਟ ਹੈ ਅਸੀਂ ਖੜ ਕੇ ਆਪਣੀ ਇਸ ਦਾ ਅਹਿਸਾਸ ਕਰਾਈਏ ਇਸੇ ਉਮੀਦ ਨਾਲ ਮੈਂ ਅਪੀਲ ਕਰਦਾ ਵੀ ਅਸੀਂ ਜਾ ਕੇ ਉੱਥੇ ਕਸ਼ਮੀਰ ਦੇ ਲੋਕਾਂ ਦਾ ਤੇ ਉਹਨਾਂ ਦੇ ਮੁੱਖ ਮੰਤਰੀ ਸ਼੍ਰੀ ਉਮਰ ਅਬਦੁੱਲਾ ਜੀ ਦਾ ਵਸਲਾ ਫਸਾਈ ਕਰੀਏ ਤੇ ਦੇਸ਼ ਨੂੰ ਸੰਦੇਸ਼ ਦਈਏ ਬੇਸ ਇਕਜੁੱਟਾ ਤੇ ਇਹ ਜੀ ਕੋਈ ਵੀ ਜਿਹੜੀ ਕੌੜੀ ਨਜ਼ਰ ਸਾਡੇ ਦੇਸ਼ ਕਨੇ ਚੱਕੂਗਾ ਉਹਨੂੰ ਉਹਦਾ ਟੁਕਮਾ ਜਵਾਬ ਦੇਣ ਦੇ ਵਿੱਚ ਭਾਰਤ ਪੂਰੀ ਤਰ੍ਹਾਂ ਸક્ષਮ ਹੈ ਜੈ ਹਿੰਦ ਜੈ ਭਾਰਤ